ਚੈਨਲ ਦਾ ਆਰਣ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ ਜਿਵੇਂ ਕਿ ਪੂਰੀ ਦੁਨੀਆ ਦੇ ਅੰਦਰ ਅੱਜ ਸ਼੍ਰੋਮਣੀ ਭਗਤ ਕਬੀਰ ਜੀ ਦਾ ਜੋ 22 ਜੂਨ ਨੂੰ ਜਨਮ ਦਿਹਾੜਾ ਹੈ ਉਸ ਮੌਕੇ ਸ਼ੋਭਾ ਯਾਤਰਾਵਾਂ ਕੱਡੀਆਂ ਜਾ ਰਹੀਆਂ ਹਨ ਬਟਾਲਾ ਤੋਂ ਲਾਈਵ ਤਸਵੀਰਾਂ ਪੇਸ਼ ਕਰ ਰਹੇ ਹਾਂ ਜਿੱਥੇ ਸਤਗੁਰ ਕਬੀਰ ਸੇਵਕ ਸਭਾ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜਿਹੜੀ ਕਿ ਸਵੇਰੇ ਕਰੀਬ 11:30 ਵਜੇ ਸ਼ੁਰੂ ਹੋਈ ਹੈ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਲੰਘ ਰਹੀ ਹੈ ਅਤੇ ਸ਼ਾਮ ਨੂੰ ਇਸ ਦੀ ਸਮਾਪਤੀ ਨਵੀਂ ਪੁੰਦਰਾ ਆਬਾਦੀ ਵਿਖੇ ਹੋਏਗੀ ਜਗਾ ਜਗਾ ਤੇ ਸੰਗਤਾਂ ਵੱਲੋਂ ਲੰਗਰ ਪੰਡਾਰੇ ਲਗਾਏ ਗਿਆ ਹਨ ਠੰਡੇ ਜਲਦਿਆਂ ਸ਼ਬੀਲਾ ਹਨ ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਹ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਰਹੀਆਂ ਹਨ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਵੱਡਾ ਗੱਡੀਆਂ ਦਾ ਕਾਫਲਾ ਅਤੇ ਸਭ ਤੋਂ ਵੱਡੀ ਗੱਲ ਇਹ ਕਿ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਹ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਚੈਨਲ ਦਾ ਆਰਐਨ ਨਿਊਜ਼ ਦੇਖਦੇ ਰਹੋ

ਸਤਗੁਰੂ ਕਬੀਰ ਸਿੰਘ ਸਾਹਿਬਾ ਨਵੀਂ ਬਾਦੀ ਪੁੰਦਰ ਔਰ ਸਮੂਹ ਸਾਧ ਸੰਗਤਾਂ ਸੰਗਤਾਂ ਦੇ ਸਹਿਯੋਗ ਨਾਲ ਸਿਭਾਵਾਂ ਜੋ ਕਬੀਰ ਸਿਭਾਵਾਂ ਨੇ ਕਲੀਰ ਬੰਦ ਸਿਭਾਵਾਂ ਉਹਨਾਂ ਸਹਿਯੋਗ ਨਾਲ ਆਪਣੀ ਸ਼ੋਭਾ ਯਾਤਰਾ ਦੂਸਰੀ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਤੇ ਸਤਗੁਰੂ ਦੀ ਕਿਰਪਾ ਨਾਲ ਸਤਦਾਂ ਦਾ ਬਹੁਤ ਉਤਸ਼ਾਹ ਮਿਲ ਰਿਹਾ ਔਰ ਬਹੁਤ ਹੀ ਵਧੀਆ ਦਿਖਣ ਨਾਲ ਸ਼ਰਧਾਂ ਦਾ ਭਾਵਨਾ ਨਾਲ ਖੁਸ਼ੀਆਂ ਨਾਲ ਇਹ ਦਿਨ ਮਨਾ ਰਹੇ ਨਵੀਂ ਬਾਦੀ ਪੁੰਦਰ ਤੋਂ ਸ਼ੁਰੂ ਹੋਈ ਆ ਔਰ ਸਿੰਬਲ ਚੌਂਕ ਅੱਗੇ ਇੱਥੋਂ ਕਾਣਾ ਰੋਡ ਤੇ ਜਾਣੀ ਆ ਉਸ ਚੌਂਕੀ ਫੁੱਲ ਜੋਂ ਕੀ ਦੁੜ ਕੇ ਮਾਲਟਾਉਨ ਰੋਡ ਨਵੀਂ ਕਿ ਜਾਰੀ ਫਿਰ ਜੀਡੀ ਰੋਡ ਤੋਂ ਹੁੰਦੀ ਹੈ ਫਿਰ ਨਵੀਂ ਬਾਗੀ ਪੁੰਦਰ ਆ ਕੇ ਸਮਾਪਤ ਹੋਏਗੀ ਸੰਤਨ ਕੀ ਗੱਲ ਚਾਹੁੰਦੇ ਹੋ ਸਤਜਾ ਨੂੰ ਅਸੀਂ ਕਹਿੰਦੇ ਬਾਣੀ ਦਾ ਜੁੜੋ ਔਰ ਨਾਮ ਸਿਮਰਨ ਆਪਣੇ ਮਹਾਰਾਜ ਦੀ ਬਾਣੀ ਦਾ ਜੁੜ ਕੇ ਉਹਨਾਂ ਦੀ ਜੋ ਸਖਿਆਵਾਂ ਨੇ ਉਹਨਾਂ ਨੂੰ ਆਪਣੇ ਆਪਣੇ ਉੱਤੇ ਆਪਣੇ ਬਣਾ ਕੇ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਦੀ ਸਵਾਰੀਏ ਔਰ ਨਵਾਂ ਇੱਕ ਸੋਹਣਾ ਕ੍ਰਾਂਤੀਕਾਰੀ ਹੈ ਉਹ ਸਮਾਜਿਕ ਸੋਸ਼ਲ ਜਾਂ ਸਮਾਜ ਆ ਵਧੀਆ ਉਹਨੂੰ ਸਿਰਜੀਏ ਜੀ ਸਾਹਿਬ ਸਭ ਜੀਓ ਸਤਨਕਬੀਰ ਜੈਕਬੀਰ ਸਤਗੁਰ ਕਬੀਰ ਸਾਹਿਬ ਜੀ ਦਾ 622 ਉਤਾਰਪੁਰਪੂ ਸਾਰੀਆਂ ਸੰਗਤਾਂ ਬਹੁਤ ਹੀ ਕਾਰਤਣਾ ਮਨਾ ਰਹੀਆਂ ਨੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਯੋਗਦਾਨ ਸਤਗੁਰ ਕਬੀਰ ਸਭਾ ਪੂਂਦਰਾ ਨਵੀਂ ਬਾਦੀ ਪੂਂਦਰਾ ਬਟਾਲੇ ਦਾ ਬਹੁਤ ਸਾਰੀਆਂ ਸੰਗਤਾਂ ਲੱਗ ਕੇ ਜੀਆਂ ਰਲ ਕੇ ਇਹ 622 ਜਿਹੜਾ ਨਗਰ ਕੀਰਤਨਾ ਸਤਗੁਰ ਕਬੀਰ ਸਾਹਿਬ ਜੀ ਦਾ ਉਹ ਮਨਾਰੀਆਂ ਨੇ ਬੜੀ ਧੂਮ ਧਾਮ ਨਾਲ ਮਨਾ ਰੀਆਂ ਨੇ ਸੰਗਤਾਂ ਸਤਗੁਰ ਕਬੀਰ ਸਾਹਿਬ ਜੀ ਦੇ ਉਪਦੇਸ਼ ਨੂੰ ਜਾਪ ਕਰੀਆਂ ਨੇ ਉਹਨਾਂ ਦਾ ਉਪਦੇਸ਼ ਸੀ ਸਭੇ ਸਾਂਝੀ ਵਾਰਸਦਾਨ ਕੋਈ ਨਾ ਕਿਸੇ ਬਾਹਰਾ ਜੀਓ ਅਭਲ ਅੱਲਾਹ ਨੂਰੋ ਪਾਇਆ ਕੁਦਰਤ ਕੇ ਸਭਾਂ ਦੇ ਇੱਕ ਨੂਰ ਦੇ ਸਬਦਾਂ ਗੂੰਜਾ ਕੌਣ ਸਭੇ ਤੋਂ ਕੌਣ ਪਰ ਇਹ ਤੋਂ ਮੰਦੇ ਉਹਨਾਂ ਦਾ ਉਪਦੇਸ਼ ਅੱਜ ਸੰਗਤਾਂ ਆਪਣੇ ਮਨ ਚ ਲੈ ਕੇ ਸੰਗਤਾਂ ਬਹੁਤ ਖੁਸ਼ੀ ਦੇ ਨਾਲ ਉਹਨਾਂ ਦੇ ਦਿਹਾੜੇ ਮਨਾ ਰਹੀਆਂ ਹਨ ਮੇਰਾ ਨਾਂਜੀ ਕਾਂਸਰਾਜ ਮੈਂ ਇਸ શુભ ਦਿਹਾੜੇ ਤੇ ਸਾਰੀਆਂ ਸੰਸਥਾ ਨੂੰ ਸੁਭ ਸਦਗੁਰ ਕਬੀਰ ਸੇਵਾ ਸੁਸਾਇਟੀ ਕਬੀਰਪਾਤੀ ਗੁੰਦਰਵਨ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਮੈਂ ਬੇਨਤੀ ਕਰਦਾ ਹਾਂ ਸਾਰੀਆਂ ਸੰਸਥਾਵਾਂ ਨੂੰ ਧੰਨਵਾਦੀ ਕਰਦਾ ਹਾਂ ਕਿ ਇੰਨੇ ਜੋਸ਼ ਭਰੋਸੇ ਨਾਲ ਦੋਸਤੋ ਰੋਜ਼ ਨਾਲ ਸੰਸਥਾ ਜਿਹੜੀਆਂ ਨੇ ਸ਼ਾਮਲ ਹੋਈਆਂ ਨੇ ਪੂਰੇ ਦੇਸ਼ ਦੇ ਦੇਸ਼ ਦੇ ਸੰਸਥਾ ਨੂੰ ਇਸ ਪੱਧਰੇ ਤੇ ਪ੍ਰਕਾਸ਼ ਦਿਹਾੜੇ ਤੇ ਬਹੁਤ-ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਦੀ ਸੰਸਥਾ ਜਿਹੜੀ ਨੇ ਵਾਅ ਚੜਕੇ ਜਰੀੇ ਸ਼ਾਮਲ ਹੋਣ ਬਹੁਤ ਹੀ ਉਤਸ਼ਾਹ ਹੈ ਸੰਸਥਾ ਦੇ ਵਿੱਚ ਇੱਥੋਂ 1.5 ਕਿਲੋਮੀਟਰ ਪਿੱਛੇ ਤੱਕ ਜਿਹੜਾ ਉਹ ਨਗਰਕੀਤਾ ਲੰਘ ਰਿਹਾ ਹੈ ਸਭ ਤੋਂ ਪੂਰੇ ਖਸਾਨਾ ਜਿਹੜੀਆਂ ਨੇ ਉਹ ਦੇ ਨਗਰ ਕੀਰਤਨ ਵਿੱਚ ਸਾਵਣ ਹੋ ਰਿਹਾ ਨੇ ਬੜੇ ਪੁਰ ਅਮਨ ਸ਼ਾਂਤੀ ਨਾਲ ਸਾਵਣ ਹੋ ਰਿਹਾ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਆ ਤੇ ਪ੍ਰਸ਼ਾਸਨ ਨੇ ਸਾਡਾ ਬਹੁਤ ਸਹਿਯੋਗ ਦੇ ਰਿਹਾ ਤੇ ਉਹ ਬੜਾ ਵਧੀਆ ਤਰੀਕੇ ਦੇ ਨਾਲ ਸਾਨੂੰ ਜਿਹੜਾ ਕੋਆਪਰੇਟ ਕਰ ਰਿਹਾ ਮੇਰ ਧੰਨਵਾਦ